ਅ, ਜੋ ਤੁਸੀਂ ਡੱਬਵਾਲੀ ਦਾ ਦੱਸ ਰਹੇ ਹੋ ਲੜਕਾ, ਉਹ ਉਹਦਾ ਕੀ ਰੋਲ ਹੈ ਇਸ ਮਰਡਰ ਦੇ ਵਿੱਚ?
ਉਸ ਦਾ ਮੈਂ ਤੁਹਾਨੂੰ ਰੋਲ ਦੱਸ ਸਕਦਾ, ਬੜਾ ਪੋਜ਼ਿਟਿਵ ਰੋਲ ਆਇਆ। ਉਸ ਰਾਤ ਨੂੰ ਉਹ ਲੜਕਾ ਉਸ ਥਾਂ ਤੇ ਮੌਕੇ ਤੇ ਮੌਜੂਦ ਸੀਗਾ।
ਜੀ।
ਐਂਡ ਜਿਹੜਾ ਉਹ ਲੜਕਾ ਵਿਸ਼ਵਦੀਪ ਡੱਬਵਾਲੀ ਦਾ, ਡੱਬਵਾਲੀ ਜਿਹੜਾ ਹਰਿਆਣੇ 'ਚ ਪਾਸਾ ਪੈਂਦਾ, ਉਸ ਥਾਣੇ ਦੇ ਵਿੱਚ ਉਹਦੇ ਉੱਤੇ ਅੱਸੀ ਗ੍ਰਾਮ ਚਿੱਟੇ ਦਾ ਮੁਕੱਦਮਾ ਦਰਜ ਹੈ।
ਜੀ। ਹਾਂਜੀ,
ਤੁਸੀਂ ਵੇਖੋ, ਸਤਾਈ ਤਰੀਕ ਨੂੰ ਗਿਆਰ੍ਹਵੇਂ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਅੱਸੀ ਗ੍ਰਾਮ ਦਾ ਪਰਚਾ ਦਰਜ ਹੋਇਆ ਵਿਸ਼ਵਦੀਪ ਤੇ।
ਜੀ।
ਠੀਕ ਹੈ ਜੀ, ਉਹ ਉੱਥੋਂ ਭੱਜਿਆ ਉੱਥੋਂ ਭੱਜਿਆ ਤੇ ਆ ਕੇ ਆ ਕਰਾ ਕਰਤਾ, ਕਤਲ ਕਰਤਾ।
ਜੀ।
ਇੱਕੋ ਮਹੀਨੇ 'ਚ ਦੋ ਐਫ ਆਈ ਆਰ ਹੈ, ਯਾਨੀ ਕਿ ਉਹ ਜਿਹੜਾ ਬੰਦਾ ਉਹ ਚਿੱਟਾ ਵੇਚਣ ਦਾ, ਚਿੱਟਾ ਪੀਣ ਦਾ, ਚਿੱਟੇ ਦੇ ਕਾਰੋਬਾਰ ਕਰਨ ਦਾ ਆਦੀ ਸੀ। ਸੋ ਇਹ ਨੈਗੇਟਿਵ ਪੀਪਲ ਨੇ ਜਿਹੜੇ ਇਸ ਐਫ ਆਈ ਆਰ 'ਚ ਆਏ ਨੇ।
ਅ, ਤਾਂ ਇਹ ਇਹ ਡੱਬਵਾਲੀ ਵਾਲੇ ਮੁੰਡੇ ਨੇ ਚਿੱਟਾ ਪ੍ਰੋਵਾਈਡ ਕਰਵਾਇਆ ਅ, Rupinder ਕੌਰ ਨੂੰ?
ਨਹੀਂ, ਇਹ ਹਲੇ ਇਹ ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਵੀ ਇਹਨਾਂ ਮੁਲਜ਼ਮਾਂ ਚੋਂ ਕਿਸ ਬੰਦੇ ਨੇ ਚਿੱਟਾ ਪ੍ਰੋਵਾਈਡ ਕਰਾਇਆ। ਇਹ ਜਿੰਨਾ ਚਿਰ ਤਾਈਂ ਚਲਾਨ ਨਹੀਂ ਪੇਸ਼ ਹੁੰਦਾ, ਉਨੇ ਚਿਰ ਤਾਈਂ ਆਪਾਂ ਇਸ ਗੱਲ ਨੂੰ ਖੁੱਲੇ ਰੂਪ 'ਚ ਨਹੀਂ ਕਹਿ ਸਕਦੇ।